ਅਪੀਲ, ਅਪੀਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਜੋ ਅਸੀਂ ਐਮਪੀ ਦੇ ਇਲੈਕਸ਼ਨ 'ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ ਨੇ, ਜਿਨ੍ਹਾਂ ਨੇ ਸਰਦਾਰ ਰਣਜੀਤ ਸਿੰਘ ਢਿੱਲੋ ਉਮੀਦਵਾਰ ਐਮਪੀ ਦੇ ਐਲਾਨੇ ਨੇ, ਬਹੁਤ ਥੋੜ੍ਹਾ ਸਮਾਂ ਰਹਿ ਗਿਆ ਹੈ ਸਾਨੂੰ ਵਿਚਾਰਨ ਦਾ ਕਿ ਸਹੀ ਵੋਟ ਦਾ ਇਸਤੇਮਾਲ ਕਰਨਾ ਹੈ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ, ਜਿਹੜੇ ਕਿ ਦਿੱਲੀ ਤੋਂ ਪਾਰਟੀਆਂ, ਨੈਸ਼ਨਲ ਪਾਰਟੀਆਂ ਇਲੈਕਸ਼ਨ ਲੜ ਰਹੀਆਂ ਨੇ, ਔਰ ਜਿਹਦੇ ਵਿੱਚ ਅਸੀਂ ਦੇਖਦੇ ਆ ਰਹੇ ਹਾਂ ਕਿ ਪਹਿਲਾਂ ਇੱਥੇ ਬਾਹਰੋਂ ਤਿਵਾੜੀ ਜੀ ਆਏ, ਚਲੇ ਗਏ, ਪਰ ਕੰਮ ਕੋਈ ਵੀ ਨਹੀਂ ਹੋਇਆ। ਉਸ ਤੋਂ ਬਾਅਦ ਕਮਾਨ ਬਿੱਟੂ ਜੀ ਨੂੰ, ਰਵਨੀਤ ਬਿੱਟੂ ਜੀ ਨੂੰ ਦਿੱਤੀ ਗਈ, ਲੋਕਾਂ ਨੇ ਭਰੋਸਾ ਜਤਾਇਆ ਔਰ ਦਸ ਸਾਲ ਲਗਾਤਾਰ ਉਹਨਾਂ ਨੇ ਪਾਰਲੀਮੈਂਟ 'ਚ ਰਹੇ, ਪਰ ਕੰਮ ਇੱਕ ਨਵੇਂ ਪੈਸੇ ਦਾ ਨਹੀਂ ਹੋਇਆ। ਨਾ ਕੋਈ ਪ੍ਰੋਜੈਕਟ ਲਿਆਂਦਾ, ਨਾ ਕੋਈ ਬੱਚਿਆਂ ਵਾਸਤੇ ਸਟੇਡੀਅਮ ਬਣਾਇਆ ਔਰ ਨਾ ਹੀ ਕੋਈ ਇਹੋ ਜਿਹੀ ਸਿਸਟਮ ਬਣਾਇਆ ਜਿਹਦੇ ਨਾਲ ਕੋਈ ਪ੍ਰੋਜੈਕਟ ਲਾ ਕੇ ਲੋਕਾਂ ਨੂੰ ਕਾਰੋਬਾਰ ਲੁਧਿਆਣੇ ਵਿੱਚ ਮਿਲ ਸਕੇ ਅਤੇ ਲੇਬਰ ਕਲਾਸ ਮਹਿਸੂਸ ਕਰੇ ਕਿ ਅਸੀਂ ਵੋਟ ਪਾਉਂਦੇ ਹਾਂ ਅਤੇ ਇਸ ਵੋਟ ਦਾ ਹੱਕ ਸਾਨੂੰ ਮਿਲਿਆ। ਹੁਣ ਗੱਲ ਆ ਜਾਂਦੀ ਏ, ਨਵੀਂ ਪਾਰਟੀ ਨੂੰ ਭਰੋਸੇ ਨਾਲ ਲੋਕਾਂ ਨੇ ਜਿਤਾਇਆ, ਬਾਨਵੇਂ ਐਮ ਐਲ ਏ ਬਣਾਏ ਢਾਈ ਸਾਲਾਂ ਦੇ ਵਿੱਚ। ਜੋ ਹਾਲਾਤ ਨੇ ਸਾਡੇ ਸਾਹਮਣੇ ਨੇ, ਕਿਹੜੇ ਕਿ ਕੁਛ ਵੀ ਕਰ ਨਹੀਂ ਪਾਏ, ਸਿਰਫ ਇੱਕ ਗੱਲਾਂ ਦਾ ਝੂਠੇ ਲਾਰੇ, ਹਰ ਕੰਮ ਦੇ ਵਿੱਚ ਝੂਠ ਮਾਰ ਕੇ ਸਰਕਾਰ ਬਣਾਈ ਗਈ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ। ਔਰ ਸਾਨੂੰ ਅੱਜ ਸਮਾਂ ਆ ਗਿਆ ਏ ਇੱਕ ਮਤਦਾਨ, ਜਿਹੜਾ ਕਿ ਹਰ ਵੋਟਰ ਦੀ ਕਿਹੜਾ ਵੋਟ ਮਿਲਦਾ ਉਹਦੇ ਲਿਖਿਆ ਹੁੰਦਾ ਹੈ ਮਤਦਾਨ। ਮਤਦਾਨ ਦਾ ਕੀ ਮਤਲਬ ਹੈ? ਆਪਣੀ ਵੋਟ ਦਾ ਸੋਚ ਸਮਝ ਕੇ ਇਸਤੇਮਾਲ ਕਰਨਾ, ਮਤ ਦਾ ਦਾਨ ਕਰਨਾ। ਔਰ ਅਸੀਂ ਸਾਰੇ ਪੰਜਾਬੀ ਪੜ੍ਹੇ ਲਿਖੇ ਔਰ ਅੱਛੇ ਅਹੁਦਿਆਂ 'ਤੇ ਵਿਰਾਜਮਾਨ ਹਾਂ, ਔਰ ਜਿਹਦੇ ਵਿੱਚ ਸਾਨੂੰ ਬਹੁਤ ਸੋਚ ਸਮਝ ਕੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦਾ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋ ਐਲਾਨਿਆ ਗਿਆ ਹੈ, ਇੱਕ ਮਹੀਨੇ ਤੋਂ ਲਗਾਤਾਰ ਆਪਾਂ ਮਿਹਨਤ ਕਰਦੇ ਆ ਰਹੇ ਹਾਂ। ਮੇਰੇ ਸਮੂਹ ਇਲਾਕਾ ਦੇ ਪੂਰਬੀ ਦੇ ਔਰ ਸੈਂਟਰ ਦੇ ਅਯਾਲੀ ਸਾਹਿਬ ਦੇ ਏਰੀਏ ਚੋਂ, ਦਾਖੇ ਦੇ ਏਰੀਏ ਚੋਂ ਹਰ ਇੱਕ ਅਕਾਲੀ ਵਰਕਰ ਨੇ ਜੀ ਤੋੜ ਮਿਹਨਤ ਕੀਤੀ ਹੈ ਕਿ ਜਿਹਦੇ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋ ਜੀ ਨੂੰ ਜਿਤਾਇਆ ਜਾਏ। ਪਰ ਅੱਜ ਅਸੀਂ ਫਿਰ ਇਹ ਮਹਿਸੂਸ ਕਰਦੇ ਆ ਰਹੇ ਹਾਂ ਕਿ ਕੁਛ ਪਾਰਟੀਆਂ ਪੈਸੇ ਦੇ ਦਮ 'ਤੇ ਔਰ ਨਸ਼ੇ ਦੇ ਦਮ 'ਤੇ, ਅੱਜ ਆਪਾਂ ਕਹਿੰਦੇ ਹਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਪਰ ਕੋਈ ਗੱਲ ਇਹੋ ਜਿਹੀ ਨਜ਼ਰ ਨਹੀਂ ਆ ਰਹੀ ਨੈਸ਼ਨਲ ਪਾਰਟੀਆਂ ਵੱਲੋਂ। ਕਿਹੜੀ ਦਿਨ ਰਾਤ ਇੱਥੇ ਅੱਜ ਤਿੰਨ ਦਿਨਾਂ ਤੋਂ, ਮਹਿਸੂਸ ਨਾ ਕਰਨਾ, ਮਾਫ ਕਰਨਾ, ਜੋ ਮੈਂ ਦੇਖਿਆ ਹੈ ਕਿਹਾ ਜਾ ਰਿਹਾ ਵਾਂ ਕਿ ਸ਼ਰਾਬਾਂ ਵੰਡੀਆਂ ਜਾ ਰਹੀਆਂ ਨੇ ਔਰ ਪੈਸਾ ਦਾ ਲਾਲਚ ਦੇ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਆਪਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਕਿ ਇੱਕ ਵੋਟ ਦਾ ਮੁੱਲ ਇੱਕ ਸ਼ਰਾਬ ਦੀ ਬੋਤਲ ਤੇ ਪੰਜ ਸੌ ਰੁਪਈਆ ਨਹੀਂ ਹੈਗੀ। ਇਹਦੀ ਵੋਟ ਦਾ ਮੁੱਲ ਪੰਜ ਸਾਲ ਸਾਨੂੰ ਗੁੰਮਰਾਹ ਹੋ ਕੇ ਇੱਕ ਬੋਤਲ ਤੇ ਇੱਕ ਪੰਜ ਸੌ ਰੁਪਏ ਪਿੱਛੇ ਆਪਾਂ ਨੂੰ, ਯਾਨੀ ਕਿਹੜੀ ਵੋਟ ਅਸੀਂ ਵੇਚ ਦਿੰਦੇ ਹਾਂ, ਉਹਦਾ ਮੁਖਤਿਆਨਾ ਆਪਾਂ ਨੂੰ ਭੁਗਤਣਾ ਪੈਂਦਾ ਏ ਅਤੇ ਬਾਅਦ ਵਿੱਚ ਅਸੀਂ ਕਹਿੰਦੇ ਹਾਂ ਕਿ ਸਾਨੂੰ ਸਮਝ ਨਹੀਂ ਆਈ ਕਿ ਇਹ ਕਿਵੇਂ ਹੋ ਗਿਆ ਏ। ਸਾਨੂੰ ਸਮਝ ਹੋਣੀ ਚਾਹੀਦੀ ਹੈ ਕਿ ਅਸੀਂ ਕਿਹੜੀ ਪਾਰਟੀ ਖੇਤਰੀ ਪਾਰਟੀ ਏ। ਸ਼੍ਰੋਮਣੀ ਅਕਾਲੀ ਦਲ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਇੱਕ ਵੋਟ ਲੈ ਕੇ ਕਦੋਂ ਦਸ ਸਾਲਾਂ ਦੇ ਵਿੱਚ ਪੂਰਬੀ ਇਲਾਕੇ ਦਾ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਕਿਹਦੇ ਵਿੱਚ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਪੁਰਾਣੇ ਮੇਰੇ ਮਿੱਤਰ, ਬਜ਼ੁਰਗ, ਮਾਵਾਂ, ਭੈਣਾਂ ਰਹਿੰਦੀਆਂ ਨੇ, ਜਿਹਦੇ ਵਿੱਚ ਲੋਕ ਆਉਣ ਤੋਂ ਕਤਰਾਉਂਦੇ ਸਨ ਕਿ ਇਸ ਏਰੀਏ ਦੇ ਵਿੱਚ ਆਪਾਂ ਨਹੀਂ ਜਾਣਾ, ਤੁਸੀਂ ਤੇ ਨਰਕ ਦੇ ਵਿੱਚ ਰਹਿ ਰਹੇ ਹੋ। ਜਿਹਦੇ ਵਿੱਚੋਂ ਆਪਾਂ ਨੂੰ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀ ਸਰਕਾਰ ਦੇ ਹੁੰਦਿਆਂ ਵੱਖ-ਵੱਖ ਤਰੀਕੇ ਨਾਲ ਯਾਨੀ ਸਾਨੂੰ ਫੰਡ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਦੋ ਹਸਪਤਾਲ ਬਣਾਏ ਗਏ। ਹੋਰ ਕੁਛ ਇੰਨੀਆਂ ਗੱਲਾਂ ਕਹਿਣ ਦੇ ਆਪਾਂ ਲਗਾਤਾਰ ਨਹੀਂ ਕਹਿ ਸਕਦੇ, ਲੋਕਾਂ ਦੇ ਸਾਹਮਣੇ ਹੈ ਕਿਹੜੇ ਫੰਡ ਆਏ, ਸੜਕਾਂ, ਨਾਲੀਆਂ, ਸੀਵਰੇਜ ਬੋਰਡ ਦਾ ਚੇਅਰਮੈਨ ਸਦਰ ਸਰਦਾਰ ਰਣਜੀਤ ਸਿੰਘ ਢਿੱਲੋ ਜੀ ਨੂੰ ਬਣਾਇਆ ਗਿਆ। ਉਹਨਾਂ ਦਿਹਾਤੀ ਏਰੀਏ ਦੀ ਕਿਹੜੀ ਇਹ ਨੋਰ ਹੀ ਬਦਲ ਦਿੱਤੀ।
ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨਾਲ ਬਹੁਤ ਵੱਡਾ ਕਾਫਲਾ ਚੱਲ ਰਿਹਾ ਹੈ।
ਔਰ ਜਿਹਦੇ ਵਿੱਚ ਆਨੰਦ ਕਿਸ਼ੋਰ ਜੀ ਕਿਹੜਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਨੇ, ਔਰ ਸਮੂਹ ਰਵਿਦਾਸ ਸਮਾਜ ਔਰ ਨਾਮਦੇਵ ਸੁਸਾਇਟੀਆਂ ਜਿਹੜੀਆਂ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨਾਲ ਜੁੜ ਚੁੱਕੀਆਂ ਨੇ।
ਜਿਹਦੇ ਵਿੱਚ ਅੱਜ ਕਿਹੜਾ ਸਾਰਾ ਇਲਾਕਾ ਮਾਣ ਕਰਦਾ ਹੈ ਔਰ ਸਮਝ ਹੁੰਦਿਆਂ।
ਕਿ ਅਸੀਂ ਵੋਟ ਕਿਹਨੂੰ ਪਾਣੀ ਹੈ, ਪਰ ਫਿਰ ਵੀ ਆਪਾਂ ਗੁੰਮਰਾਹ ਹੋ ਜਾਂਦੇ ਹਾਂ। ਇੱਕ ਇਮਾਨਦਾਰ ਔਰ ਜਿਨ ਬੇਦਾਗ ਇਨਸਾਨ ਸਰਦਾਰ ਰਣਜੀਤ ਸਿੰਘ ਢਿੱਲੋਂ, ਜਿਹੜੇ ਕਿ ਅੱਜ ਸੀਵਰੇਜ ਬੋਰਡ ਦੇ ਮੈਂਬ ਚੇਅਰਮੈਨ ਹੁੰਦਿਆਂ ਔਰ ਜ਼ਿਲ੍ਹੇ ਦੇ ਪ੍ਰਧਾਨ ਹੁੰਦਿਆਂ, ਐਮਐਲਏ ਦੇ ਹੁੰਦਿਆਂ ਜੋ ਸੁਧਾਰ ਉਹਨਾਂ ਨੇ ਕੀਤੇ, ਆਪਾਂ ਨੂੰ ਉਹ ਸਮਾਂ ਵੀ ਵੇਖਣਾ ਪਿਆ ਜਿਹਦੇ ਵਿੱਚ ਦੋ ਵਾਰੀ ਅਸੀਂ ਪਿੱਛੇ ਰਹਿ ਗਏ। ਉਹ ਪਿੱਛੇ ਨਹੀਂ ਰਹੇ ਅਸੀਂ, ਸਿਰਫ ਸਰਕਾਰਾਂ ਨੇ ਗੁੰਮਰਾਹ ਕਰਕੇ ਵੋਟਾਂ ਲਈਆਂ ਔਰ ਜਿਹਦੇ ਕਰਕੇ ਲੋਕਾਂ ਨੂੰ ਇਹ ਅੱਜ ਯਾਨੀ ਆਪਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਹਿੰਦਾ ਅਸੀਂ ਮੁਖਤਿਆਨਾ ਵੀ ਅਸੀਂ ਭੁਗਤ ਰਹੇ ਹਾਂ ਔਰ ਅੱਜ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਜੇ ਅੱਜ ਵੀ ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋ ਔਰ ਸ਼੍ਰੋਮਣੀ ਅਕਾਲੀ ਦਲ ਨਿਸ਼ਾਨ ਤਕੜੀ ਔਰ ਵਾਰਡ ਨੰਬਰ ਦੋ ਤੋਂ ਲੈ ਕੇ ਗਿਆਸਪੁਰੇ ਤੱਕ ਔਰ ਸਾਰੇ ਲੁਧਿਆਣੇ ਨੂੰ ਅਪੀਲ ਕਰਨੇ ਆ ਕਿ ਜਿਹਦੇ ਵਿੱਚ ਹਰ ਕੰਮ ਕੀਤਾ ਗਿਆ ਔਰ ਸਰਦਾਰ ਰਣਜੀਤ ਸਿੰਘ ਢਿੱਲੋ ਜੀ ਨੇ ਅੱਜ ਤੱਕ ਇਹ ਨਹੀਂ ਕਿਸੇ ਨੂੰ ਪੁੱਛਿਆ ਕਿ ਮੇਰਾ ਦਰਵਾਜ਼ਾ ਕਾਂਗਰਸੀ ਨੇ ਖੜਕਾਇਆ ਹੈ, ਬੀਜੇਪੀ ਵਾਲੇ ਨੇ ਖੜਕਾਇਆ ਹੈ ਜਾਂ ਕਿਸੇ ਹੋਰ ਵਰਕਰ ਨੇ ਖੜਕਾਇਆ ਹੈ। ਸਿਰ ਮੱਥੇ ਉਹਦਾ ਕੰਮ ਕੀਤਾ ਹੈ। ਔਰ ਅਗਰ ਅਸੀਂ ਕੰਮ ਕਰਾ ਕੇ ਵੀ ਅਹਿਸਾਨਮੰਦ ਨਹੀਂ ਬਣਦੇ, ਘਿਰਣਕਤ ਬਣਨੇ ਆ, ਤੇ ਗੁਰਬਾਣੀ ਵੀ ਕਹਿੰਦੀ ਹੈ ਕ੍ਰਿਤਕਾਂ ਨੂੰ ਕਿਧਰੇ ਵੀ ਜਗ੍ਹਾ ਨਹੀਂ ਮਿਲਦੀ। ਇਸ ਕਰਕੇ ਮੈਂ ਅੱਜ ਅਪੀਲ ਕਰਨਾ ਵਾਂ ਜ਼ਿਲ੍ਹਾ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਡਾਕਟਰ ਗੁਰਿੰਦਰ ਅਰੋੜਾ ਕਿ ਹਰ ਵਰਕਰ ਸਿਰਫ ਇਹ ਨਾ ਸੋਚੇ ਕਿ ਮੈਂ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦਾ ਹੀ ਵਰਕਰ ਹਾਂ। ਦੂਸਰੇ ਵਰਕਰ ਵੀ ਜਿਹੜੇ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਕੋਲ ਜਾਂਦੇ ਸਨ ਔਰ ਕੰਮ ਕਰਾ ਕੇ ਆਉਂਦੇ ਸਨ, ਪਾਰਟੀ ਤੋਂ ਉੱਪਰ ਉੱਠ ਕੇ ਇੱਕ ਇੱਕ ਵੋਟ ਇੱਕ ਜੂਨ ਨੂੰ ਚਾਰ ਨੰਬਰ ਦਾ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਦਾਅਵੇਦਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।